ਜੇਕਰ ਤੁਸੀਂ ਸਾਰਾ ਦਿਨ ਚੰਗੇ ਖੁਰਾਕ ਖਾਣ ਤੋਂ ਬਾਅਦ, ਬਦਾਮ, ਗਿਰੀਆਂ, ਚੰਗਾ ਦੁੱਧ ਪੀਣ ਤੋਂ ਬਾਅਦ ਵੀ ਖੁਦ ਨੂੰ ਲੋ ਫੀਲ ਕਰਦੇ ਹੋ, ਥੱਕੇ ਥੱਕੇ ਮਹਿਸੂਸ ਕਰਦੇ ਹੋ, ਤੁਹਾਡਾ ਕਿਸੇ ਕੰਮ ਦੇ ਵਿੱਚ ਜੀ ਨਹੀਂ ਲੱਗਦਾ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਸੋਨੇ ਦੀ ਕੌਲੀ ਹੈ ਜੀ?
ਨਹੀਂ ਨਹੀਂ, ਸੋਨੇ ਦੀ ਕੌਲੀ ਨਹੀਂ, ਇਹ ਪੁਰਾਣੇ ਸਮੇਂ 'ਚ ਜਿਹੜੇ ਮਹਾਰਾਜੇ ਕਰਦੇ ਸੀਗੇ ਕੰਮ, ਉਹ ਸੋਨੇ ਦੀ 'ਚ ਕਰਦੇ ਸੀਗੇ, ਪਰ ਇਹ ਕੌਲੀ ਆ ਜਿਹੜੀ ਪਿੱਤਲ ਦੀ ਕੌਲੀ ਹੈ ਜੀ।
ਮਤਲਬ ਵੈ ਅੱਛਾ ਅੱਛਾ, ਇਹ ਲ- ਸੋਨੇ ਵਾਂਗੂ ਤਾਂ ਲੱਗਦੀ ਹੈ, ਚਮਕਦਾ ਸੋਨੇ ਵਾਂਗੂ।
ਚਮਕ ਉਹੀ ਆ ਨਾ, ਆਪਾਂ ਦੇਖੋ ਹੁਣ ਤੁਹਾਨੂੰ ਕਮਾਲ ਦਿਖਾਉਂਦੇ ਆ। ਕੋਈ ਵੀ ਘਰੇ ਤੁਸੀਂ ਆਪਣੇ ਪਿੱਤਲ ਦਾ ਭਾਂਡਾ ਲੈ ਲੈਣਾ, ਪਿੱਤਲ ਦਾ ਕੋਈ ਵੀ ਤੁਹਾਡੇ ਘਰੇ ਕੌਲੀ ਆ, ਬਾਟੀ ਆ, ਕੋਈ ਪਤੀਲਾ ਹੈਗਾ, ਪਿੱਤਲ ਦਾ ਲੈਣਾ। ਤੁਸੀਂ ਕੀ ਕਰਨਾ, ਤੁਹਾਡੇ ਘਰੇ ਆਮ ਹਰ ਬੰਦੇ ਦੇ ਘਰ, ਮਾੜੇ ਤੋਂ ਮਾੜੇ ਬੰਦੇ ਦੇ ਘਰ ਵੀ ਸੋਨਾ ਤਾਂ ਚਾਹੇ ਮੁੰਦਰੀ ਹੋਵੇ ਹੁੰਦੀ ਹੋਵੇ, ਠੀਕ ਹੈ, ਪਲੇਨ ਸੋਨੇ ਦੀ ਚੈਨ ਵਗੈਰਾ ਲੈ ਲਓ ਜਾਂ ਮੁੰਦਰੀ ਲੈ ਲਓ, ਉਹਨੂੰ ਸਿੱਕੇ ਨਾਲ ਵੀ ਚੰਮ ਕੰਮ ਚੱਲ ਸਕਦਾ, ਜਿਹੜਾ ਸਿੱਕਾ ਵੀ ਲੈ ਸਕਦੇ ਹੋ।
ਸਿੱਕੇ ਨਾਲ ਵੀ ਕੰਮ ਚੱਲ ਸਕਦਾ ਜਿਹੜਾ ਸਿੱਕਾ?
ਅੱਧਾ ਗਲਾਸ ਦੁੱਧ ਦਾ ਲੈ ਲਓ ਤੁਸੀਂ, ਉਹਦੇ ਵਿੱਚ ਅੱਧਾ ਗਲਾਸ ਹੀ ਪਾਣੀ ਦਾ ਪਾਉਣਾ, ਠੀਕ ਹੈ ਜੀ। ਅੱਧਾ ਗਲਾਸ ਪਾਣੀ ਦਾ ਪਾ ਕੇ ਤੁਸੀਂ ਇਹਨੂੰ ਉਦੋਂ ਤੱਕ ਉਬਾਲਣਾ ਜਦੋਂ ਇਹ ਉਬਲ ਉਬਲ ਕੇ ਜਦ ਤੱਕ ਅੱਧਾ ਨਹੀਂ ਰਹਿ ਜਾਂਦਾ। ਸਾਡੇ ਮਹਾਰਾਜੇ, ਤੁਸੀਂ ਪੁਰਾਣੇ ਬਜ਼ੁਰਗਾਂ, ਅੱਜ ਤੋਂ ਲਗਭਗ ਪੰਜਾਹ ਸੱਠ ਸਾਲ ਪਹਿਲਾਂ ਬਜ਼ੁਰਗਾਂ ਨੂੰ ਪੁੱਛ ਕੇ ਦੇਖਿਓ, ਉਹ ਮੁੰਦਰੀ ਵਗੈਰਾ ਸਿੱਟ ਦਿੰਦੇ ਸੀਗੇ ਦੁੱਧ ਦੇ ਵਿੱਚ। ਸਭ ਤੋਂ ਵੱਧ ਜਿਹੜਾ ਔਰਤਾਂ ਦੇ ਨਰਵਸ ਸਿਸਟਮ ਵੀਕ ਹੋਣ ਕਰਕੇ ਪਿੱਠ 'ਚ ਦਰਦ ਰਹਿੰਦਾ, ਠੀਕ ਹੈ ਜੀ, ਸਭ ਤੋਂ ਵਧੀਆ ਚੀਜ਼ ਹੈ ਔਰਤਾਂ ਲਈ ਪਿੱਠ ਦੇ ਦਰਦ ਲਈ ਇਹ। ਜਿਹੜੇ ਲੋਕ ਕਹਿੰਦੇ ਆ ਵੀ ਅਸੀਂ ਉਹ ਚੀਜ਼ਾਂ ਨਹੀਂ ਮਹਿੰਗੀਆਂ ਖਾ ਸਕਦੇ, ਪਰ ਸ਼ੌਕੀਨ ਜ਼ਰੂਰ ਨੇ ਬਹੁਤ ਲੋਕ, ਹਾਂ ਵੀ ਅਸੀਂ ਤਾਂ ਸੋਨਾ ਖਾਣਾ ਜਾਂ ਅਸੀਂ ਚਾਂਦੀ ਖਾਣੀ ਆ, ਅਸੀਂ ਉਹਨਾਂ ਨੂੰ ਦੱਸਾਂਗੇ ਵੀ ਤੁਸੀਂ ਆਪਣੇ ਘਰੇ ਕਿਵੇਂ ਇੱਕ ਫਰੀ ਦੇ ਵਿੱਚ ਤੁਸੀਂ ਕਿਵੇਂ ਸੋਨਾ ਖਾ ਸਕਦੇ ਹੋ, ਤੁਸੀਂ ਆਪਣੇ ਦਿਮਾਗ ਦੀ ਜਿਹੜੀ ਸ਼ਕਤੀ ਆ ਉਹ ਕਿੰਨੀ ਕੁ ਵਧਾ ਸਕਦੇ ਆ। ਜਿਹੜਾ ਬੰਦਾ ਸਿਆਲ ਸਿਆਲ ਸਰਦੀ ਸਰਦੀ ਤਿੰਨ ਤੋਂ ਚਾਰ ਮਹੀਨੇ ਪੀਊਗਾ, ਲਊਗਾ, ਇਹਦੀ ਵਰਤੋਂ ਕਰੂਗਾ ਤਾਂ ਉਹਦੇ ਚਿਹਰੇ 'ਤੇ ਬਿਲਕੁਲ ਨਿਖਾਰ ਆਊਗਾ। ਉਹ ਆਪਾਂ ਦੱਸਾਂਗੇ ਵੀ ਤੁਸੀਂ ਜਿਹੜੀ ਘਰੇ ਆਪਣੇ ਸੋਨੇ ਦੀ ਜਿਹੜੀ ਵਰਤੋਂ ਹੈ, ਸੋਨੇ ਦੀ ਬਿਨਾਂ ਭਸਮ ਖਾਧੇ ਤੋਂ, ਬਿਨਾਂ ਪੈਸੇ ਖਰਚੇ ਤੋਂ ਤੁਸੀਂ ਕਿਵੇਂ ਜਿਹੜਾ ਸੋਨਾ ਤੁਸੀਂ ਆਪਣੇ ਸਰੀਰ ਲਈ ਖਾ ਸਕਦੇ ਹੋ।
ਗੱਲ ਤਾਂ ਇਹ ਦੱਸੋ ਵੀ ਜਿਹੜਾ ਨੁਸਖਾ ਅੱਜ ਤੁਸੀਂ ਦੱਸਣ ਵਾਲੇ ਹੋ, ਇਹ ਨੁਸਖਾ ਕਿਹੜੇ ਲੋਕਾਂ ਵਾਸਤੇ ਖਾਸ ਕਰਕੇ, ਬੜਾ ਪਾਰਟਿਕੂਲਰ ਜਿਹੜੇ ਲੋਕਾਂ ਨੂੰ ਬੜਾ ਫਾਇਦਾ ਹੋਣ ਵਾਲਾ, ਉਹ ਕਿਹੜੇ ਲੋਕ ਨੇ?
ਸਭ ਤੋਂ ਪਹਿਲਾਂ ਜਿਹੜੇ ਲੋਕਾਂ ਦਾ ਨਰਵਸ ਸਿਸਟਮ ਵੀਕ ਹੈ, ਡਿਪਰੈਸ਼ਨ 'ਚ ਜਿਹੜੇ ਲੋਕ ਗਏ ਹੋਏ ਨੇ, ਜਿਹੜੇ ਲੋਕਾਂ ਦਾ ਦਿਮਾਗ ਸੌਂਦਾ, ਜਿਹੜੇ ਲੋਕਾਂ ਦੀਆਂ ਨਸਾਂ ਸੌਂਦੀਆਂ ਨੇ, ਜਿਹੜੇ ਲੋਕ ਕਹਿੰਦੇ ਆ ਵੀ ਸਾਡਾ ਦਿਮਾਗ ਸੁੱਤਾ ਰਹਿੰਦਾ ਹੈ, ਸਾਨੂੰ ਕੁਛ ਯਾਦ ਨਹੀਂ ਰਹਿੰਦਾ, ਸਭ ਤੋਂ ਕਾਰਗਰ ਨੁਕਤਾ ਹੋਊਗਾ ਉਹਨਾਂ ਵਾਸਤੇ। ਜਿਹੜੇ ਲੋਕਾਂ ਨੂੰ ਨੀਂਦ ਖੁੱਲ੍ਹ ਕੇ ਨਹੀਂ ਆਉਂਦੀ ਹੈਗੀ, ਦਿਮਾਗ ਸੁੰਨ ਰਹਿੰਦਾ, ਤੁਹਾਡੇ ਬੱਚੇ ਦਾ ਪੜ੍ਹਾਈ 'ਚ ਮਨ ਨਹੀਂ ਲੱਗਦਾ, ਤੁਹਾਡੇ ਬੱਚਾ ਬਿਸਤਰ 'ਤੇ ਪਿਸ਼ਾਬ ਕਰਦਾ, ਤੁਹਾਡੇ ਬੱਚੇ ਦੀ ਜਿਹੜੀ ਗਰੋਥ ਹੈ ਉਹ ਚੰਗੀ ਤਰ੍ਹਾਂ ਉਮਰ ਦੇ ਹਿਸਾਬ ਨਾਲ ਜਿਹੜੀ ਨਹੀਂ ਹੋ ਰਹੀ, ਤੁਹਾਡੇ ਬੱਚੇ ਦਾ ਜਿਹੜਾ ਹੈਗਾ ਚਿਹਰੇ 'ਤੇ ਕਾਲਾਪਨ ਜਾਂ ਧੱਬੇ ਬਹੁਤ ਜ਼ਿਆਦਾ ਆ ਰਹੇ ਹੈ, ਇਹ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜਾ ਕਾਰਗਰ ਹੈ।
ਜਿਹੜਾ ਗ੍ਰਸਤੀ ਵਾਲੇ ਜਿਨ੍ਹਾਂ ਦੀ ਗੱਡੀ ਪਟੜੀ ਤੋਂ ਲਹਿ ਗਈ ਹੈ, ਉਹਨਾਂ ਨੂੰ ਫਾਇਦਾ ਕਰੇਗਾ ਜੀ?
ਬਿਲਕੁਲ ਫਾਇਦਾ ਕਰੇਗਾ। ਉਹ ਲਾਈਫ ਹੈ ਕਿਸੇ ਦੀ, ਉਹ ਡਿਪੈਂਡ ਤੁਹਾਡੇ ਨਰਵਸ ਸਿਸਟਮ 'ਤੇ ਕਰਦੀ ਹੈ, ਤੁਹਾਡੇ ਦਿਮਾਗ 'ਤੇ ਕੰਮ ਕਰਦਾ ਵੀ ਤੁਹਾਡਾ ਦਿਮਾਗ ਉਸ ਚੀਜ਼ ਲਈ ਕਿੰਨਾ ਕੁ ਪਰਫੈਕਟ ਹੈਗਾ। ਜਦੋਂ ਉਹ ਜਿਹੜਾ ਵੀਕ ਹੋ ਜਾਂਦਾ ਤਾਂ ਉਸ ਪੱਖੋਂ ਬੰਦਾ ਜਿਹੜਾ ਡਿੱਗਣ ਲੱਗ ਜਾਂਦਾ। ਜਦੋਂ ਉਹ ਚੀਜ਼ ਪਰਫੈਕਟ ਹੋ ਗਈ, ਤੁਹਾਡਾ ਬ੍ਰੇਨ ਹੈ ਜਿਹੜਾ ਪੂਰਾ ਪਰਫੈਕਟ ਹੋ ਗਿਆ, ਤਾਂ ਉਸ ਚੀਜ਼ ਨੂੰ ਵੀ ਜਿਹੜਾ ਹੈਗਾ ਤਾਕਤ ਆਪਣੇ ਆਪ ਮਿਲਣੀ ਸ਼ੁਰੂ ਹੋ ਜਾਂਦੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਜੇਕਰ ਤੁਸੀਂ ਚਾਂਦੀ ਭਸਮ, ਸਵਰਨ ਭਸਮ, ਬੰਗ ਭਸਮ ਖਾ ਖਾ ਕੇ ਜਿਹੜਾ ਵੈਦਾਂ ਦੇ ਧੱਕੇ ਚੜ੍ਹ ਚੜ੍ਹ ਕੇ ਆਪਣੀਆਂ ਜੇਬਾਂ, ਆਪਣੇ ਅਕਾਊਂਟ ਖਾਲੀ ਕਰਵਾ ਚੁੱਕੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਜੇਕਰ ਤੁਸੀਂ ਮਹਿੰਗੀਆਂ ਮਹਿੰਗੀਆਂ ਭਸਮਾਂ ਖਾ ਕੇ ਆਪਣੇ ਸਰੀਰ ਨੂੰ ਅਸੀਂ ਕਹਿ ਲਈਏ ਕਿ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਤੋਂ ਛੁਟਕਾਰਾ ਕਰਵਾਉਣ ਦੇ ਚੱਕਰ ਦੇ ਵਿੱਚ ਆਪਣੀਆਂ ਜੇਬਾਂ ਖਾਲੀ ਕਰਵਾ ਚੁੱਕੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਜੇਕਰ ਤੁਸੀਂ ਸਾਰਾ ਦਿਨ ਚੰਗੇ ਖੁਰਾਕ ਖਾਣ ਤੋਂ ਬਾਅਦ, ਬਦਾਮ, ਗਿਰੀਆਂ, ਚੰਗਾ ਦੁੱਧ ਪੀਣ ਤੋਂ ਬਾਅਦ ਵੀ ਖੁਦ ਨੂੰ ਲੋ ਫੀਲ ਕਰਦੇ ਹੋ, ਥੱਕੇ ਥੱਕੇ ਮਹਿਸੂਸ ਕਰਦੇ ਹੋ, ਤੁਹਾਡਾ ਕਿਸੇ ਕੰਮ ਦੇ ਵਿੱਚ ਜੀ ਨਹੀਂ ਲੱਗਦਾ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਕਹਿ ਰਹੇ ਨੇ ਪੰਜਾਬ ਦੇ ਸਭ ਤੋਂ ਯੰਗੈਸਟ vaid, vaid ਜਗਰੂਪ ਸਿੰਘ ਭੰਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਅੱਜ ਤੁਹਾਡੇ ਨਾਲ ਇੱਕ ਅਜਿਹਾ ਨੁਸਖਾ, ਅਜਿਹਾ ਫਾਰਮੂਲਾ ਸਾਂਝਾ ਕਰਨਗੇ ਕਿ ਤੁਸੀਂ ਸੋਨੇ ਦੇ ਫਾਇਦੇ ਵੀ ਲਵੋਗੇ, ਤੁਹਾਡੀ ਜੇਬ ਵੀ ਖਾਲੀ ਨਹੀਂ ਹੋਏਗੀ ਔਰ ਤੁਹਾਡਾ ਸੋਨਾ ਘਟੇਗਾ ਵੀ ਨਹੀਂ। ਕੀ ਫਾਰਮੂਲਾ, ਕੀ ਨੁਸਖਾ, ਕਿਹੜੇ ਕਿਹੜੇ ਲੋਕਾਂ ਨੂੰ ਇਹ ਇਹ ਜਿਹੜਾ ਨੁਸਖਾ ਫਾਰਮੂਲਾ ਕੰਮ ਆਏਗਾ, ਗੱਲਬਾਤ ਕਰ ਲੈਂਦੇ ਹਾਂ ਅਸੀਂ vaid ਜਗਰੂਪ ਸਿੰਘ ਭੰਗੂ ਨਾਲ, ਜਿਹੜੇ ਕਿ ਉੱਚਾ ਪਿੰਡ ਸੰਘੌਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਇਹ ਪਿੰਡ ਹੈਗਾ, ਉੱਥੇ ਬੈਠੇ ਨੇ। ਵੀਰਵਾਰ ਨੂੰ ਇਹ ਨਹੀਂ ਮਿਲਦੇ, ਪਹਿਲਾਂ ਦੱਸ ਦਈਏ, ਬਹੁਤ ਲੋਕ ਕਹਿੰਦੇ ਨੇ ਕਿ ਤੁਸੀਂ ਐਡਰੈਸ ਨਹੀਂ ਦੱਸਦੇ। ਲਓ ਅਸੀਂ ਤੁਹਾਨੂੰ ਐਡਰੈਸ ਵੀ ਅੱਜ ਸ਼ੁਰੂਆਤ ਦੇ ਵਿੱਚ ਹੀ ਦੱਸਦਾ। ਵੀਰਵਾਰ ਨੂੰ ਇਹ ਉੱਚਾ ਪਿੰਡ ਸੰਘੌਲ ਦੇ ਵਿੱਚ ਨਹੀਂ ਮਿਲਦੇ, ਇਤਵਾਰ ਨੂੰ ਇਹ ਉੱਚਾ ਪਿੰਡ ਸੰਘੌਲ ਦੇ ਵਿੱਚ ਨਹੀਂ ਮਿਲਦੇ, ਇਤਵਾਰ ਨੂੰ ਮਿਲਦੇ ਨੇ ਦੁੱਗਰੀ ਲੁਧਿਆਣਾ ਤੂਰ ਮਾਰਕੀਟ ਪਹਿਲੀ ਮੰਜ਼ਿਲ ਦੇ। ਗੱਲਬਾਤ ਦੀ ਸ਼ੁਰੂਆਤ ਕਰ ਲੈਂਦੇ ਹਾਂ, ਬੜਾ ਕੀਮਤੀ ਸਮਾਂ ਹੁੰਦਾ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਜੀ ਜੀ ਸਵਾਗਤ ਜੀ। ਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੀ ਇਹ ਸਵਰਨ ਭਸਮ ਹੈਗੀ ਹੈ, ਚਾਂਦੀ ਭਸਮ ਹੈਗੀ ਹੈ, ਇਹ ਕੰਮ ਤਾਂ ਕਰਦੇ ਨੇ ਪਰ ਇਹਦਾ ਖਾਣ ਦਾ ਤਰੀਕਾ ਹੋਣਾ ਚਾਹੀਦਾ। ਅੱਜ ਕੱਲ੍ਹ ਹਰੇਕ ਹੀ ਬੰਦਾ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਸਵਰਨ ਭਸਮ, ਚਾਂਦੀ ਭਸਮ, ਤਾਂਬਾ, ਲੋਹਾ, ਪਿੱਤਲ, ਹੀਰਾ, ਸਾਰੇ ਇਹੀ ਚੀਜ਼ਾਂ ਖਲਾਈ ਪਲਾਈ ਜਾਂਦੇ ਨੇ, ਲੋਕਾਂ ਨੂੰ ਰਿਕਮੈਂਡ ਕਰੀ ਜਾ ਰਹੇ ਨੇ, ਲੋਕ ਆਪਣੇ ਸਰੀਰ ਖਰਾਬ ਕਰੀ ਜਾ ਰਹੇ ਨੇ।
ਤੁਸੀਂ ਕਹਿ ਰਹੇ ਹੋ ਕਿ ਅੱਜ ਤੁਹਾਡੇ ਕੋਲ ਇਸ ਤਰ੍ਹਾਂ ਦਾ ਤਰੀਕਾ ਹੈ ਕਿ ਤੁਹਾਡਾ ਨਾ ਤਾਂ ਜੇਬ ਹਲਕੀ ਹੋਏਗੀ, ਨਾ ਤੁਹਾਡਾ ਸੋਨਾ ਘਟੇਗਾ, ਸਗੋਂ ਤੁਹਾਡਾ ਸਰੀਰ ਹੈਗਾ ਜਿਹੜਾ ਸੋਨੇ ਵਾਂਗੂ ਖਰਾ ਹੋ ਜਾਏਗਾ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ?
ਦੇਖੋ, ਤੁਸੀਂ ਇਹ ਆਮ ਦੇਖਿਆ ਹੋਣਾ ਵੀ ਲੋਕ ਨਾ ਹਨਾ ਬਹੁਤ vaid ਜਾਂ ਬਹੁਤ ਡਾਕਟਰ ਕਹਿੰਦੇ ਨੇ ਚਾਂਦੀ ਭਸਮ ਖਾਓ, ਸੋਨਾ ਭਸਮ ਖਾਓ। ਤੁਸੀਂ ਇਹ ਦੇਖੋ, ਉਹ ਆਪ ਵੀ ਬਹੁਤ ਦਵਾਈਆਂ ਬਣਾ ਬਣਾ ਕੇ ਦੇਈ ਜਾਂਦੇ ਨੇ ਵੀ ਅਸੀਂ ਸੋਨਾ ਪਾਤਾ ਜੀ, ਵਿੱਚ ਹੀਰਾ ਪਾਤਾ, ਚਾਂਦੀ ਪਾਤਾ। ਹੁਣ ਤੁਸੀਂ ਇਹ ਦੇਖੋ, ਜਿਹੜਾ ਇੱਕ ਗ੍ਰਾਮ ਸੋਨੇ ਦੀ ਕੀਮਤ ਹੈ, ਕੱਚੇ ਸੋਨੇ ਦੀ ਕੀਮਤ ਹੈ, ਉਹ ਲਗਭਗ ਛੇ ਕੁ ਹਜ਼ਾਰ, ਛੇ ਤੋਂ ਸੱਤ ਹਜ਼ਾਰ ਦੇ ਵਿੱਚ ਜਿਹੜੀ ਹੈਗੀ ਹੈ। ਤੁਸੀਂ ਜਦੋਂ ਉਹਨੂੰ ਭਸਮ ਬਣਾਉਂਦੇ ਹੋ, ਤੁਸੀਂ ਕਿਸੇ ਵੀ ਅੱਛੀ ਕੰਪਨੀ ਦੀ ਲੈ ਲਓ, ਉਹ ਤੇਰਾਂ ਤੋਂ ਚੌਦਾਂ ਹਜ਼ਾਰ ਰੁਪਏ ਦੀ ਜਿਹੜੀ ਇੱਕ ਜਿਹੜੀ ਗ੍ਰਾਮ ਹੈਗੀ ਆ ਉਹ ਭਸਮ ਪੈਂਦੀ ਹੈ। ਉਹਦੇ ਪਰ ਮਿਹਨਤ ਵੀ ਆਉਂਦੀ ਹੈ, ਉਹਨੂੰ ਪੁੱਟਾਂ ਦਿੱਤੀਆਂ ਜਾਂਦੀਆਂ ਨੇ, ਕਿੰਨੀ ਉਹਦੇ ਪਰ ਸੰਘਰਸ਼ ਕੀਤਾ ਜਾਂਦਾ, ਫਿਰ ਜਾ ਕੇ ਉਹਦੀ ਭਸਮ ਬਣਦੀ ਹੈ। ਪਰ ਅਸੀਂ ਕਹਿੰਦੇ ਹਾਂ ਵੀ ਉਹਨਾਂ ਚੀਜ਼ਾਂ ਤੋਂ ਬਚ ਕੇ, ਜਿਹੜੇ ਲੋਕ ਕਹਿੰਦੇ ਆ ਵੀ ਅਸੀਂ ਉਹ ਚੀਜ਼ਾਂ ਨਹੀਂ ਮਹਿੰਗੀਆਂ ਖਾ ਸਕਦੇ, ਪਰ ਸ਼ੌਕੀਨ ਜ਼ਰੂਰ ਨੇ ਬਹੁਤ ਲੋਕ, ਹਾਂ ਵੀ ਅਸੀਂ ਤਾਂ ਸੋਨਾ ਖਾਣਾ ਜਾਂ ਅਸੀਂ ਚਾਂਦੀ ਖਾਣੀ ਆ, ਅਸੀਂ ਉਹਨਾਂ ਨੂੰ ਦੱਸਾਂਗੇ ਵੀ ਤੁਸੀਂ ਆਪਣੇ ਘਰੇ ਕਿਵੇਂ ਇੱਕ ਫਰੀ ਦੇ ਵਿੱਚ ਤੁਸੀਂ ਕਿਵੇਂ ਸੋਨਾ ਖਾ ਸਕਦੇ ਹੋ, ਤੁਸੀਂ ਆਪਣੇ ਦਿਮਾਗ ਦੀ ਜਿਹੜੀ ਸ਼ਕਤੀ ਆ ਉਹ ਕਿੰਨੀ ਕੁ ਵਧਾ ਸਕਦੇ ਆ। ਜਿਹੜੇ ਬੱਚੇ ਆ, ਤੁਸੀਂ ਸਭ ਤੋਂ ਵੱਧ ਜਿਹੜਾ ਹੈਗਾ ਫਾਇਦਾ ਉਹਨਾਂ ਨੂੰ ਬੱਚਿਆਂ ਨੂੰ ਹੁੰਦਾ ਜੇ ਤੁਸੀਂ ਛੋਟੀ ਉਮਰ ਦੇ ਵਿੱਚ ਦੇਣ ਲੱਗ ਜਾਓ। ਬਹੁਤ vaid ਕਹਿ ਦਿੰਦੇ ਆ ਵੀ ਛੋਟੀ ਉਮਰ 'ਚ ਬੱਚਿਆਂ ਨੂੰ ਜਿਹੜੀ ਭਸਮ ਹੈ ਉਹ ਦਿੱਤੀ ਨਹੀਂ ਜਾ ਸਕਦੀ, ਪਰ ਜੋ ਅਸੀਂ ਤਰੀਕਾ ਦੱਸਾਂਗੇ ਦੇਣ ਦਾ ਉਹ ਬਾ ਕਮਾਲ ਹੋਊਗਾ। ਤੁਹਾਡੇ ਬੱਚੇ ਦਾ ਪੜ੍ਹਾਈ 'ਚ ਮਨ ਨਹੀਂ ਲੱਗਦਾ, ਤੁਹਾਡੇ ਬੱਚਾ ਬਿਸਤਰ 'ਤੇ ਪਿਸ਼ਾਬ ਕਰਦਾ, ਤੁਹਾਡੇ ਬੱਚੇ ਦੀ ਜਿਹੜੀ ਗਰੋਥ ਹੈ ਉਹ ਚੰਗੀ ਤਰ੍ਹਾਂ ਉਮਰ ਦੇ ਹਿਸਾਬ ਨਾਲ ਜਿਹੜੀ ਨਹੀਂ ਹੋ ਰਹੀ, ਤੁਹਾਡੇ ਬੱਚੇ ਦਾ ਜਿਹੜਾ ਹੈਗਾ ਚਿਹਰੇ 'ਤੇ ਕਾਲਾਪਨ ਜਾਂ ਧੱਬੇ ਬਹੁਤ ਜ਼ਿਆਦਾ ਆ ਰਹੇ ਹੈ। ਇਹ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਹੜਾ ਕਾਰਗਰ ਹੈ। ਜਿਹੜਾ ਬੰਦਾ ਸਿਆਲ ਸਿਆਲ ਸਰਦੀ ਸਰਦੀ ਤਿੰਨ ਤੋਂ ਚਾਰ ਮਹੀਨੇ ਪੀਊਗਾ, ਲਊਗਾ, ਇਹਦੀ ਵਰਤੋਂ ਕਰੂਗਾ ਤਾਂ ਉਹਦੇ ਚਿਹਰੇ 'ਤੇ ਬਿਲਕੁਲ ਨਿਖਾਰ ਆਊਗਾ। ਉਹ ਆਪਾਂ ਦੱਸਾਂਗੇ ਵੀ ਤੁਸੀਂ ਜਿਹੜੀ ਘਰੇ ਆਪਣੇ ਸੋਨੇ ਦੀ ਜਿਹੜੀ ਵਰਤੋਂ ਹੈ, ਸੋਨੇ ਦੀ ਬਿਨਾਂ ਭਸਮ ਖਾਧੇ ਤੋਂ, ਬਿਨਾਂ ਪੈਸੇ ਖਰਚੇ ਤੋਂ ਤੁਸੀਂ ਕਿਵੇਂ ਜਿਹੜਾ ਸੋਨਾ ਤੁਸੀਂ ਆਪਣੇ ਸਰੀਰ ਲਈ ਖਾ ਸਕਦੇ ਹੋ, ਕਿਵੇਂ ਤੁਸੀਂ ਅੰਦਰ ਲੈ ਕੇ ਜਾ ਸਕਦੇ ਹੋ।
ਅੱਛਾ, ਇੱਕ ਗੱਲ ਤਾਂ ਇਹ ਦੱਸੋ ਵੀ ਜਿਹੜਾ ਨੁਸਖਾ ਅੱਜ ਤੁਸੀਂ ਦੱਸਣ ਵਾਲੇ ਹੋ, ਇਹ ਨੁਸਖਾ ਕਿਹੜੇ ਲੋਕਾਂ ਵਾਸਤੇ ਖਾਸ ਕਰਕੇ ਬੜਾ ਪਾਰਟਿਕੂਲਰ, ਜਿਹੜੇ ਲੋਕਾਂ ਨੂੰ ਬੜਾ ਫਾਇਦਾ ਹੋਣ ਵਾਲਾ, ਉਹ ਕਿਹੜੇ ਲੋਕ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਜਿਹੜੇ ਲੋਕਾਂ ਦਾ ਨਰਵਸ ਸਿਸਟਮ ਵੀਕ ਹੈ, ਡਿਪਰੈਸ਼ਨ 'ਚ ਜਿਹੜੇ ਲੋਕ ਗਏ ਹੋਏ ਨੇ, ਜਿਹੜੇ ਲੋਕਾਂ ਦਾ ਦਿਮਾਗ ਸੌਂਦਾ ਹੈ, ਜਿਹੜੇ ਲੋਕਾਂ ਦੀਆਂ ਨਸਾਂ ਸੌਂਦੀਆਂ ਨੇ, ਜਿਹੜੇ ਲੋਕ ਕਹਿੰਦੇ ਆ ਵੀ ਸਾਡਾ ਦਿਮਾਗ ਸੁੱਤਾ ਰਹਿੰਦਾ ਹੈ, ਸਾਨੂੰ ਕੁਛ ਯਾਦ ਨਹੀਂ ਰਹਿੰਦਾ, ਸਭ ਤੋਂ ਕਾਰਗਰ ਨੁਕਤਾ ਹੋਊਗਾ ਉਹਨਾਂ ਵਾਸਤੇ। ਜਿਹੜੇ ਲੋਕਾਂ ਨੂੰ ਨੀਂਦ ਖੁੱਲ੍ਹ ਕੇ ਨਹੀਂ ਆਉਂਦੀ ਹੈਗੀ, ਦਿਮਾਗ ਸੁੰਨ ਰਹਿੰਦਾ, ਜਾਂ ਜਿਨ੍ਹਾਂ ਬੱਚਿਆਂ ਦਾ ਪੜ੍ਹਾਈ 'ਚ ਜਿਵੇਂ ਮਨ ਨਹੀਂ ਲੱਗਦਾ ਹੈਗਾ, ਦਿਮਾਗ ਕੰਮ ਨਹੀਂ ਕਰਦਾ, ਯਾਦ ਚੇਤਾ ਬਹੁਤ ਭੁੱਲਦਾ, ਉਹਨਾਂ ਲੋਕਾਂ ਲਈ, ਉਹਨਾਂ ਬੱਚਿਆਂ ਲਈ, ਉਹਨਾਂ ਬਜ਼ੁਰਗਾਂ ਲਈ, ਉਹਨਾਂ ਭੈਣਾਂ ਲਈ ਸਭ ਤੋਂ ਵਧੀਆ ਜਿਹੜਾ ਨੁਕਤਾ ਆਪਾਂ ਦੱਸਣ ਲੱਗਿਆ। ਤੁਸੀਂ ਘਰੇ ਬਹਿ ਕੇ ਤੁਸੀਂ ਆਮ ਆਰਾਮ ਨਾਲ ਕਰ ਸਕਦੇ ਹੋ, ਪਰ ਸਮਝਣਾ ਬਸ ਵੀ ਕਿੱਦਾਂ ਕਰਨਾ, ਥੋੜ੍ਹੀ ਜਿਹੀ ਮਿਹਨਤ ਹੈ, ਕੋਈ ਖਾਸ ਨਹੀਂ ਹੈਗੀ। ਉਹਨੂੰ ਵਰਤੋ ਤੁਸੀਂ ਤਾਂ ਦੇਖੋ ਕਮਾਲ, ਫਿਰ ਇੱਕ ਮਹੀਨੇ ਦੇ ਵਿੱਚ ਤੁਹਾਡੇ ਚਿਹਰੇ 'ਤੇ ਜਿਹੜੀ ਰੌਣਕ ਆਉਣ ਲੱਗ ਜਾਏਗੀ ਜੀ।
ਜੀ ਜੀ ਜੀ। ਸੋ ਤੁਸੀਂ ਤਸਵੀਰਾਂ ਦੇਖੋ, ਜਿਹੜਾ ਨੁਸਖਾ ਫਾਰਮੂਲਾ, ਇਹ ਮੈਨੂੰ ਲੱਗਦਾ ਸੋਨੇ, ਇਹ ਸੋਨੇ ਦੀ ਕੌਲੀ ਹੈ ਜੀ?
ਨਹੀਂ ਨਹੀਂ, ਸੋਨੇ ਦੀ ਕੌਲੀ ਨਹੀਂ, ਇਹ ਪੁਰਾਣੇ ਸਮੇਂ 'ਚ ਜਿਹੜੇ ਮਹਾਰਾਜੇ ਕਰਦੇ ਸੀਗੇ ਕੰਮ ਉਹ ਸੋਨੇ ਦੀ 'ਚ ਕਰਦੇ ਸੀਗੇ, ਪਰ ਇਹ ਕੌਲੀ ਆ ਜਿਹੜੀ ਪਿੱਤਲ ਦੀ ਕੌਲੀ ਹੈ ਜੀ।
ਮਤਲਬ ਵੈ ਅੱਛਾ ਅੱਛਾ, ਇਹ ਸੋਨੇ ਵਾਂਗੂ ਤਾਂ ਲੱਗਦੀ ਹੈ, ਚਮਕਦਾ ਸੋਨੇ ਵਾਂਗੂ।
ਚਮਕ ਉਹੀ ਆ ਨਾ, ਆਪਾਂ ਦੇਖੋ ਹੁਣ ਤੁਹਾਨੂੰ ਕਮਾਲ ਦਿਖਾਉਂਦੇ ਆ।
ਹੁਣ ਆਪਾਂ ਕੀ ਲੈਣਾ ਹੈ, ਕੋਈ ਵੀ ਘਰੇ ਤੁਸੀਂ ਆਪਣੇ ਪਿੱਤਲ ਦਾ ਭਾਂਡਾ ਲੈ ਲੈਣਾ, ਪਿੱਤਲ ਦਾ ਕੋਈ ਵੀ ਤੁਹਾਡੇ ਘਰੇ ਕੌਲੀ ਆ, ਬਾਟੀ ਆ, ਕੋਈ ਪਤੀਲਾ ਹੈਗਾ, ਪਿੱਤਲ ਦਾ ਲੈਣਾ। ਤੁਸੀਂ ਕੀ ਕਰਨਾ, ਤੁਹਾਡੇ ਘਰੇ ਆਮ ਹਰ ਬੰਦੇ ਦੇ ਘਰ, ਮਾੜੇ ਤੋਂ ਮਾੜੇ ਬੰਦੇ ਦੇ ਘਰ ਵੀ ਸੋਨਾ ਤਾਂ ਚਾਹੇ ਮੁੰਦਰੀ ਹੋਵੇ ਹੁੰਦੀ ਹੋਵੇ, ਠੀਕ ਹੈ ਜੀ। ਉਹ ਤੁਸੀਂ ਬਿਨਾਂ ਨਗ ਵਾਲੀ ਲੈਣੀ ਆ, ਉਹਦੇ ਵਿੱਚ ਕੋਈ ਪਾਲਿਸ਼ ਨਹੀਂ ਹੋਣੀ ਚਾਹੀਦੀ, ਕੋਈ ਉਹਦੇ ਪਰ ਨਗ ਨਹੀਂ ਹੋਣਾ ਚਾਹੀਦਾ, ਕੋਈ ਉਹਦੇ ਪਰ ਕਿਸੇ ਤਰ੍ਹਾਂ ਦਾ ਡਾਇਮੰਡ ਦਾ ਜਾਂ ਕਿਸੇ ਤਰ੍ਹਾਂ ਦਾ ਸਟੋਨ ਨਹੀਂ ਹੋਣਾ ਚਾਹੀਦਾ, ਜਾਂ ਉਹਦੇ ਪਰ ਪਲਾਟੀਨਮ ਦੀ ਕੋਟਿੰਗ ਹੁੰਦੀ ਹੈ ਕਈ ਵਾਰੀ, ਨਹੀਂ ਹੋਣਾ ਚਾਹੀਦਾ। ਪਲੇਨ ਸੋਨੇ ਦੀ ਚੈਨ ਵਗੈਰਾ ਲੈ ਲਓ ਜਾਂ ਮੁੰਦਰੀ ਲੈ ਲਓ, ਠੀਕ ਹੈ ਜੀ। ਉਹਨੂੰ ਸਿੱਕੇ ਨਾਲ ਵੀ ਚੰਮ ਕੰਮ ਚੱਲ ਸਕਦਾ, ਜਿਹੜਾ ਸਿੱਕਾ ਵੀ ਲੈ ਸਕਦੇ ਹੋ।
ਸਿੱਕੇ ਨਾਲ ਵੀ ਕੰਮ ਚੱਲ ਸਕਦਾ ਜਿਹੜਾ ਸਿੱਕਾ
ਉਹਨੂੰ ਤੁਸੀਂ ਕਹਿ ਲੈਣਾ ਪਿੱਤਲ ਦੇ ਭਾਂਡੇ ਦੇ ਵਿੱਚ ਤੁਸੀਂ ਪਾ ਲੈਣਾ।
ਠੀਕ ਹੈ।
ਤੁਸੀਂ ਅੱਧਾ ਗਲਾਸ ਦੁੱਧ ਦਾ ਲੈਣਾ ਆਪਣਾ ਘਰ ਦਾ ਵਧੀਆ ਦੁੱਧ, ਇਹ ਨਹੀਂ ਹੈਗਾ ਪੈਕਟਾਂ ਵਾਲਾ ਦੁੱਧ ਲੈਣਾ ਤੁਸੀਂ, ਠੀਕ ਆ, ਉਹ ਤਾਂ ਦੁੱਧ ਪਹਿਲਾਂ ਹੀ ਬਿਮਾਰ ਹੋਇਆ ਹੋਇਆ ਦੁੱਧ ਆ।
ਅੱਛਾ,
ਉਹ ਅੱਧਾ ਗਲਾਸ ਦੁੱਧ ਦਾ ਲੈ ਲਓ ਤੁਸੀਂ, ਉਹਦੇ ਵਿੱਚ ਅੱਧਾ ਗਲਾਸ ਹੀ ਪਾਣੀ ਦਾ ਪਾਉਣਾ, ਠੀਕ ਹੈ ਜੀ।
ਠੀਕ ਹੈ।
ਅੱਧਾ ਗਲਾਸ ਪਾਣੀ ਦਾ ਪਾ ਕੇ ਤੁਸੀਂ ਇਹਨੂੰ ਉਦੋਂ ਤੱਕ ਉਬਾਲਣਾ ਜਦੋਂ ਇਹ ਉਬਲ ਉਬਲ ਕੇ ਜਦ ਤੱਕ ਅੱਧਾ ਨਹੀਂ ਰਹਿ ਜਾਂਦਾ, ਠੀਕ ਹੈ ਜੀ। ਇਹ ਤੁਹਾਡੇ ਜਿਹੜਾ ਸੋਨੇ ਦਾ ਸਾਰਾ ਅਸਰ ਇਸ ਦੁੱਧ ਦੇ ਵਿੱਚ ਆ ਜਾਊਗਾ। ਤੁਸੀਂ ਇਸ ਨੂੰ ਰਾਤ ਨੂੰ ਸੌਣ ਲੱਗੇ ਫਿਰ ਗੁੜ ਪਾ ਕੇ ਪੀਣਾ, ਸਿਰਫ ਸਿਰਫ ਗੁੜ ਪਾ ਸਕਦੇ ਹੋ, ਸ਼ੱਕਰ ਜਾਂ ਚੀਨੀ ਨਹੀਂ ਪਾਉਣੀ, ਕਿਉਂਕਿ ਸ਼ੱਕਰ ਬੈਲੀ ਹੋ ਜਾਂਦੀ ਹੈ ਅਤੇ ਚੀਨੀ ਹੋ ਜਾਂਦੀ ਹੈ ਜਿਹੜੀ ਗਰਮੈਸ਼ ਹੈ, ਨਾਲ ਉਹਦੇ 'ਚ ਸਲਫਰ ਜ਼ਿਆਦਾ, ਉਹ ਨਹੀਂ ਲੈਣੀ। ਪਿਓਰ ਗੁੜ ਪਾ ਕੇ ਤੁਸੀਂ ਰਾਤ ਨੂੰ ਇਹਦਾ ਸੇਵਨ ਕਰਨਾ। ਲਗਭਗ ਇੱਕ ਹਫ਼ਤੇ ਦੇ ਵਿੱਚ ਤੁਸੀਂ ਰਿਜ਼ਲਟ ਦੇਖਿਓ ਇਹਦਾ ਅਤੇ ਕਿੰਨਾ ਵਾ ਕਮਾਲ ਜਿਹੜਾ ਹੈਗਾ ਰਿਜ਼ਲਟ ਆਊਗਾ।
ਇਹ ਜਿਹੜਾ ਗ੍ਰਸਤੀ ਵਾਲੇ ਜਿਨ੍ਹਾਂ ਦੀ ਗੱਡੀ ਪਟੜੀ ਤੋਂ ਲਹਿ ਗਈ ਹੈ, ਉਹਨਾਂ ਨੂੰ ਫਾਇਦਾ ਕਰੇਗਾ ਜੀ?
ਬਿਲਕੁਲ ਫਾਇਦਾ ਕਰੇਗਾ। ਜਿਹੜੇ ਬੰਦੇ ਤੁਸੀਂ ਇਹ ਕਹਿ ਲਓ ਵੀ ਇੱਕ ਤਰ੍ਹਾਂ ਦਾ ਨਮਰਦੀ ਵੱਲ ਜਾ ਰਹੇ ਨੇ, ਉਹਨਾਂ ਵਾਸਤੇ ਸਭ ਤੋਂ ਉੱਤਮ ਹੈ, ਕਿਉਂਕਿ ਇਹਨੇ ਤੁਹਾਡੇ ਨਰਵਸ ਸਿਸਟਮ ਨੂੰ ਜਿਹੜਾ ਹੈਗਾ ਉੱਚੇ ਲੈਵਲ 'ਤੇ ਲੈ ਕੇ ਜਾਣਾ, ਉਹਨੂੰ ਸਟਰੋਂਗ ਬਣਾਉਣਾ। ਜਦੋਂ ਤੁਹਾਡਾ ਨਰਵਸ ਸਿਸਟਮ ਠੀਕ ਹੈਗਾ, ਜਿਹੜਾ ਹੁਣ ਤੁਸੀਂ ਦੇਖੋ ਲਾਈਫ ਹੈ ਕਿਸੇ ਦੀ, ਉਹ ਡਿਪੈਂਡ ਤੁਹਾਡੇ ਨਰਵਸ ਸਿਸਟਮ 'ਤੇ ਕਰਦੀ ਹੈ, ਤੁਹਾਡੇ ਦਿਮਾਗ 'ਤੇ ਕੰਮ ਕਰਦਾ ਵੀ ਤੁਹਾਡਾ ਦਿਮਾਗ ਉਸ ਚੀਜ਼ ਲਈ ਕਿੰਨਾ ਕੁ ਪਰਫੈਕਟ ਹੈਗਾ। ਜਦੋਂ ਉਹ ਜਿਹੜਾ ਵੀਕ ਹੋ ਜਾਂਦਾ ਤਾਂ ਉਸ ਪੱਖੋਂ ਬੰਦਾ ਜਿਹੜਾ ਡਿੱਗਣ ਲੱਗ ਜਾਂਦਾ। ਜਦੋਂ ਉਹ ਚੀਜ਼ ਪਰਫੈਕਟ ਹੋ ਗਈ, ਤੁਹਾਡਾ ਬ੍ਰੇਨ ਹੈ ਜਿਹੜਾ ਪੂਰਾ ਪਰਫੈਕਟ ਹੋ ਗਿਆ, ਤਾਂ ਉਸ ਚੀਜ਼ ਨੂੰ ਵੀ ਜਿਹੜਾ ਹੈਗਾ ਤਾਕਤ ਆਪਣੇ ਆਪ ਮਿਲਣੀ ਸ਼ੁਰੂ ਹੋ ਜਾਂਦੀ ਹੈ।
ਅੱਛਾ ਡਾਕਟਰ ਸਾਹਿਬ, ਜਿਹੜਾ ਇਹ ਤੁਹਾਡਾ ਨੁਸਖਾ ਹੈਗਾ ਦੁੱਧ ਵਾਲਾ, ਸੋਨੇ ਵਾਲਾ, ਪਾਣੀ ਵਾਲਾ, ਪਿੱਤਲ ਦੀ ਕੌਲੀ 'ਚ ਜਿਹੜੀ ਤੁਸੀਂ ਸੋਨਾ ਕਹਿ ਰਹੇ ਹੋ ਕਿ ਉਬਾਲ ਕੇ ਅਸੀਂ ਪੀਣਾ, ਤੇ ਇਹਦੇ ਨਾਲ ਤਾਂ ਫਿਰ ਸੋਨਾ ਘਟ ਜੂਗਾ ਜੀ, ਘਟੂਗਾ ਨਹੀਂ?
ਨਹੀਂ ਨਹੀਂ, ਉਬਾਲ ਕੇ ਕਦੇ ਸੋਨਾ ਨਹੀਂ ਘਟੂਗਾ ਜੀ।
ਅੱਛਾ, ਫਿਰ ਔਰਤਾਂ ਨੂੰ ਕੀ ਫਾਇਦਾ ਹੋਣ ਵਾਲਾ ਜੀ ਇਸ ਫਾਰਮੂਲੇ ਦਾ, ਇਸ ਨੁਸਖੇ ਦਾ?
ਔਰਤਾਂ ਵਾਸਤੇ ਦੇਖੋ ਜੀ, ਸਭ ਤੋਂ ਵੱਧ ਜਿਹੜਾ ਔਰਤਾਂ ਦੇ ਨਰਵਸ ਸਿਸਟਮ ਵੀਕ ਹੋਣ ਕਰਕੇ ਪਿੱਠ 'ਚ ਦਰਦ ਰਹਿੰਦਾ, ਠੀਕ ਹੈ ਜੀ। ਸਭ ਤੋਂ ਵਧੀਆ ਚੀਜ਼ ਹੈ ਔਰਤਾਂ ਲਈ ਪਿੱਠ ਦੇ ਦਰਦ ਲਈ ਇਹ। ਤੁਸੀਂ ਰਾਤ ਨੂੰ ਸਿਰਫ ਪੀਣਾ, ਸਿਰਫ ਰਾਤ ਨੂੰ ਹੈ ਸੌਣ ਲੱਗੇ ਜਦੋਂ ਤੁਸੀਂ ਰੈਸਟ ਕਰਨੀ ਹੈ, ਦਿਨੇ ਨਹੀਂ ਪੀਣਾ ਹੈਗਾ, ਕਿਉਂਕਿ ਰੈਸਟ ਦੇ ਵਿੱਚ ਇਹਨੇ ਜਿਹੜੇ ਸਰੀਰ ਨੂੰ ਤੱਤ ਦੇਣੇ ਆ, ਕੰਮ ਕਰਨਾ। ਮੈਂ ਇਹ ਵੀ ਕਹਾਂਗਾ ਨਾਲ ਵੀ ਸ਼ਾਮ ਦੀ ਰੋਟੀ ਨਾ ਖਾਓ ਫਿਰ ਜਦੋਂ ਤੁਸੀਂ ਇਹ ਪੀਣਾ ਹੈ ਰਾਜ ਰੋਜ਼, ਸਿਰਫ ਤੁਸੀਂ ਦੁੱਧ ਦੇ ਵਿੱਚ ਰਾਤ ਨੂੰ ਇਹੀ ਪੀਓ। ਸਾਡੇ ਮਹਾਰਾਜੇ, ਤੁਸੀਂ ਪੁਰਾਣੇ ਬਜ਼ੁਰਗਾਂ, ਅੱਜ ਤੋਂ ਲਗਭਗ ਪੰਜਾਹ ਸੱਠ ਸਾਲ ਪਹਿਲਾਂ ਬਜ਼ੁਰਗਾਂ ਨੂੰ ਪੁੱਛ ਕੇ ਦੇਖਿਓ, ਉਹ ਮੁੰਦਰੀ ਵਗੈਰਾ ਸਿੱਟ ਦਿੰਦੇ ਸੀਗੇ ਦੁੱਧ ਦੇ ਵਿੱਚ। ਜਾਂ ਜਿਹੜੇ ਹੁਣ ਤੁਸੀਂ ਦੇਖੋ ਅੱਜ ਕੱਲ੍ਹ ਬਰਤਨ ਤੁਸੀਂ ਵਰਤਦੇ ਹੋ, ਅਲਮੀਨੀਅਮ ਵਰਤਦੇ ਹੋ, ਸਟੀਲ ਵਰਤਦੇ ਹੋ, ਉਹ ਖੁਰ ਕੇ ਤੁਹਾਡੇ ਅੰਦਰ ਜਾਂਦਾ, ਉਹ ਤੁਹਾਨੂੰ ਉਨੀਆਂ ਹੀ ਗੰਦੀਆਂ ਬਿਮਾਰੀਆਂ ਲਾ ਰਿਹਾ। ਪੁਰਾਣੇ ਸਮੇਂ ਦੇ ਵਿੱਚ ਲੋਕ ਪਿੱਤਲ ਦੇ ਭਾਂਡਿਆਂ ਨੂੰ ਕਲੀ ਕਰਾ ਕੇ ਵਰਤਦੇ ਸੀਗੇ, ਜਿਹੜੀ ਉਹ ਕਲੀ ਜਦੋਂ ਖੁਰ ਕੇ ਅੰਦਰ ਜਾਂਦੀ ਸੀ, ਉਹ ਸਾਨੂੰ ਸਾਰੀ ਸਾਡੀ ਬਾਡੀ ਨੂੰ ਕੈਲਸ਼ੀਅਮ ਦਾ ਕੰਮ ਕਰਦੀ ਸੀਗੀ, ਠੀਕ ਹੈ। ਉਹ ਚੀਜ਼ਾਂ ਅਸੀਂ ਛੱਡ ਗਏ। ਉਹੀ ਕੰਮ ਇਹ ਆ ਵੀ ਜਦੋਂ ਤੁਹਾਡੇ ਇਹ ਸੋਨਾ ਅੰਦਰ ਜਾਊਗਾ ਇੱਕ ਤਰ੍ਹਾਂ ਦਾ, ਉਹ ਤੁਹਾਡੇ ਜਿਹੜੀ ਸੋਨੇ ਦੇ ਤੱਤ ਤੁਹਾਡੇ ਸਰੀਰ ਦੇ ਵਿੱਚ ਇਹਨੇ ਖਤਮ ਨਹੀਂ ਹੋਣ ਦੇਣੇ।
ਅੱਛਾ ਡਾਕਟਰ ਸਾਹਿਬ, ਫਿਰ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਸੋਨਾ ਅਗਰ ਇਸ ਤਰੀਕੇ ਨਾਲ ਕੋਈ ਖਾ ਲੇਗਾ, ਅੱਜ ਕੱਲ੍ਹ ਤੇ ਜੀ ਜਿਹੜੀ ਤੁਸੀਂ ਗੋਡਿਆਂ ਦੀ ਬੜੀ ਪ੍ਰੋਬਲਮ ਹੈਗੀ ਹੈ ਜਾਂ ਮੋਢਿਆਂ ਦੀ ਬੜੀ ਪ੍ਰੋਬਲਮ ਹੈਗੀ ਹੈ, ਬਜ਼ੁਰਗਾਂ ਨੂੰ ਦਿੱਤਾ ਜਾ ਸਕਦਾ ਨੁਸਖਾ?
ਬਿਲਕੁਲ ਦਿੱਤਾ ਜਾ ਸਕਦਾ ਜੀ। ਆਪਾਂ ਉਹ ਪਹਿਲਾਂ ਹੀ ਦੱਸ ਚੁੱਕੇ ਹਾਂ ਵੀ ਬਜ਼ੁਰਗਾਂ ਨੂੰ ਤਾਂ ਖਾਸ ਕਰਕੇ ਦੇਣਾ ਹੈ। ਬੁਢਾਪੇ ਦੇ ਵਿੱਚ ਤੁਸੀਂ ਇਹ ਕਹਿ ਲਓ ਵੀ ਸਿਆਣਾ ਤੇ ਨਿਆਣਾ ਇੱਕ ਤਰ੍ਹਾਂ ਦਾ ਦਿਮਾਗ ਬਣ ਜਾਂਦਾ ਉਹਦਾ। ਤੁਸੀਂ ਬੁਢਾਪੇ ਦੇ ਵਿੱਚ ਉਹਨਾਂ ਦਾ ਦੇਖੋ, ਤੁਸੀਂ ਉਹਨਾਂ ਦੀਆਂ ਨੜਾਂ ਵੀ ਨਾੜਾਂ ਵੀ ਕਿੰਨੀਆਂ ਜ਼ਿਆਦਾ ਚੜ੍ਹਦੀਆਂ ਨੇ ਬਜ਼ੁਰਗਾਂ ਦੀਆਂ। ਤੁਸੀਂ ਬਜ਼ੁਰਗਾਂ ਨੂੰ ਦਓਗੇ, ਬਜ਼ੁਰਗ ਬਹੁਤ ਹੱਦ ਤੱਕ ਕਹਿ ਲਓ ਵੀ ਰਿਲੀਫ ਫੀਲ ਕਰਨਗੇ, ਕਾਫੀ ਤੰਦਰੁਸਤੀ ਵੱਲ ਨੂੰ ਵਧਣਗੇ ਜੀ।
ਜਿਹੜੀਆਂ ਖੱਲੀਆਂ ਚੜ੍ਹ ਜਾਂਦੀਆਂ ਨੇ ਜੀ ਉਹਨਾਂ ਦੀ, ਬਜ਼ੁਰਗ ਜਦੋਂ ਉਮਰ ਥੋੜ੍ਹੀ ਜਿਹੀ ਉਮਰ ਦਰਾਜ਼ ਹੋ ਜਾਂਦੇ ਆ, ਅੱਜ ਕੱਲ੍ਹ ਤਾਂ ਜਵਾਨ ਜਵਾਨ ਮੁੰਡੇ ਕੁੜੀਆਂ ਦੇ ਖੱਲੀਆਂ ਚੜ੍ਹੀ ਜਾਂਦੀਆਂ ਨੇ ਜੀ।
ਦੇਖੋ ਜੀ, ਉਹ ਸਰੀਰ ਦੀ ਖੁਸ਼ਕੀ ਆ ਸਾਰੀ। ਜਿੰਨੀ ਤੁਹਾਡੇ ਸਰੀਰ ਦੇ ਵਿੱਚ ਖੁਸ਼ਕੀ ਪੈ ਜੂਗੀ, ਅੱਜ ਕੱਲ੍ਹ ਹਰ ਬੰਦੇ ਦੇ ਸਰੀਰ ਦੇ ਵਿੱਚ ਖੁਸ਼ਕੀ ਹੈ, ਬਿਮਾਰੀਆਂ ਲੱਗਦੀਆਂ ਹੀ ਖੁਸ਼ਕੀ ਦੇ ਕਾਰਨ। ਨਾ ਕੋਈ ਘਿਓ ਖਾਂਦਾ, ਨਾ ਕੋਈ ਪਾਣੀ ਪੀਂਦਾ, ਟਾਈਮ ਨਾਲ ਕਿਸੇ ਦਾ ਖਾਣਾ ਨਹੀਂ ਹੈਗਾ। ਜਦੋਂ ਖੁਸ਼ਕੀ ਪਊਗੀ ਤਾਂ ਸਭ ਤੋਂ ਵੱਧ ਸਾਡੇ ਸਰੀਰ ਦੇ ਵਿੱਚ ਜਿਹੜੀ ਹੈਗੀ ਹੈ ਉਹ ਕਮਜ਼ੋਰੀ ਆਉਂਦੀ ਹੈ, ਮਸਲ ਸਾਡੇ ਖਿੱਚੇ ਜਾਂਦੇ ਨੇ, ਨਸਾਂ 'ਚ ਸਾਡੇ ਪੂਰਾ ਜਿਹੜਾ ਲਹੂ ਦਾ ਵਹਾਅ ਉਹ ਪੂਰਾ ਨਹੀਂ ਚੱਲਦਾ। ਉਸ ਕਰਕੇ ਸਾਡੇ ਜਿਹੜੀਆਂ ਰਾਤ ਨੂੰ ਪਈਆਂ ਨੌਜਵਾਨਾਂ ਦੀਆਂ, ਅੱਜ ਕੱਲ੍ਹ ਵੀ ਨੌਜਵਾਨਾਂ ਦੀਆਂ ਵੀ ਜਿਹੜੀਆਂ ਖੱਲੀਆਂ ਚੜ੍ਹਦੀਆਂ ਰਾਤ ਨੂੰ ਸੁੱਤੇ ਪਿਆਂ ਦੀਆਂ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਲਾਸਟ ਦੇ ਵਿੱਚ ਇਹ ਸਵਾਲ ਹੈਗਾ ਕਿ ਜਿਸ ਤਰੀਕੇ ਨਾਲ ਤੁਸੀਂ ਸੋਨਾ ਕਿਹਾ, ਇਹ ਚਾਂਦੀ ਦੇ ਅਗਰ ਜਿਹਨਾਂ ਕੋਲ ਹੈਗੇ ਨੇ ਚਾਂਦੀ ਵੀ ਕਰ ਸਕਦੇ ਨੇ, ਚਾਂਦੀ ਨੂੰ ਨਹੀਂ ਕਰਨਾ ਜੀ?
ਨਹੀਂ, ਚਾਂਦੀ ਨੂੰ ਵੀ ਕਰ ਸਕਦੇ ਹੋ ਜੀ, ਬਿਲਕੁਲ ਕਰ ਸਕਦੇ ਹੋ। ਹੁਣ ਤੁਸੀਂ ਦੇਖ ਲਓ, ਪੁਰਾਣੇ ਸਮੇਂ ਦੇ ਵਿੱਚ ਸਰਬ ਲੋਹ ਹੁੰਦਾ ਸੀਗਾ। ਸਰਬ ਲੋਹ ਦੇ ਵਿੱਚ ਅਗਰ ਤੁਸੀਂ ਪਾਣੀ ਪਾ ਕੇ ਰੱਖਦੇ ਹੋ ਜਾਂ ਤੁਸੀਂ ਉਹਨੂੰ ਡੋਲ ਕੇ ਰਾਤ ਨੂੰ ਉਹਨੂੰ ਗਿੱਲਾ ਕਰਕੇ ਰੱਖ ਦਿਓ ਮੂਧਾ ਮਾਰ ਕੇ, ਉਹ ਸਵੇਰੇ ਉਹਦੇ ਨੀਚੇ ਜੰਗ ਲੱਗ ਜਾਂਦੀ ਸੀ। ਉਹ ਤੁਸੀਂ ਇਹ ਕਹਿ ਲਓ ਵੀ ਉਹ ਨਿਰਾ ਆਇਰਨ ਜਦੋਂ ਤੁਹਾਡੇ ਅੰਦਰ ਜਾਊਗਾ, ਤੁਹਾਨੂੰ ਜ਼ਿੰਦਗੀ 'ਚ ਕਦੇ ਖੂਨ ਦੀ ਜਿਹੜੀ ਕਮੀ ਆਏ ਨਹੀਂ ਸਕਦੀ। ਜਿਹੜੇ ਤੁਸੀਂ ਕੋ ਕੈਪਸੂਲ ਖਾਂਦੇ ਹੋ ਜਾਂ ਟੀਕੇ ਲਵਾਉਂਦੇ ਹੋ ਖੂਨ ਦੀ ਕਮੀ ਵਾਸਤੇ, ਤਾਂ ਉਹ ਕਦੇ ਲੋੜ ਹੀ ਨਹੀਂ ਪੈਂਦੀ। ਅਸਲ ਦੇ ਵਿੱਚ ਇਹ ਆ ਵੀ ਅਸੀਂ ਪੁਰਾਣੇ ਬਰਤਨ ਛੱਡ ਕੇ ਜਦੋਂ ਅਸੀਂ ਚਮਕਦੀਆਂ ਚੀਜ਼ਾਂ ਉੱਤੇ ਡੁੱਲ ਗਏ, ਤਾਂ ਇਸ ਕਰਕੇ ਅਸੀਂ ਜਿਹੜੀਆਂ ਬਿਮਾਰੀਆਂ ਜ਼ਿਆਦਾ ਸਹੇੜ ਲਈਆਂ ਜੀ।
ਜੀ ਜੀ ਜੀ। ਸੋਨੇ ਵਾਲਾ ਦੁੱਧ ਪੀਣ ਤੋਂ ਬਾਅਦ ਵੀ ਸਾਡੀ ਪ੍ਰੋਬਲਮ ਹੱਲ ਨਹੀਂ ਹੁੰਦੀ ਡਾਕਟਰ ਸਾਹਿਬ, ਫਿਰ ਉਹ ਜੀ ਇਹ ਸਵਾਲ।
ਉਹ ਸਾਨੂੰ ਫਿਰ ਮਿਲ ਸਕਦੇ ਹੋ, ਅਸੀਂ ਹੱਲ ਦੱਸਾਂਗੇ ਉਹਨਾਂ ਦਾ ਵੀ ਕਿਵੇਂ ਹੱਲ ਕੀਤਾ ਜਾ ਸਕਦਾ, ਕਿਸ ਵਜ੍ਹਾ ਨਾਲ ਉਹਨਾਂ ਦਾ ਹੱਲ ਨਹੀਂ ਹੋਇਆ ਅਤੇ ਕਿਸ ਵਜ੍ਹਾ ਨਾਲ ਉਹ ਕਿੱਦਾਂ ਕਿਸ ਤਰੀਕੇ ਨਾਲ ਉਹ ਠੀਕ ਹੋਣਗੇ, ਅਸੀਂ ਉਹਨਾਂ ਨੂੰ ਜ਼ਰੂਰ ਦੱਸਾਂਗੇ।
ਅੱਛਾ, ਕਿਹੜਾ ਬੰਦਾ ਪਰਹੇਜ਼ ਕਿਹੜਾ ਕਰੇ, ਕਿਸੇ ਦਾ ਪਰਹੇਜ਼ ਹੈ ਜੀ?
ਦੇਖੋ, ਪਰਹੇਜ਼ ਤਾਂ ਸਾਰਾ ਇਹ ਆ, ਪਰਹੇਜ਼ ਇਹਦੇ ਵਿੱਚ ਕਿਸੇ ਦਾ ਨਹੀਂ, ਚਾਹੇ ਕਿਸੇ ਬੰਦੇ ਦਾ ਤੁਸੀਂ ਇਹ ਕਹਿ ਲਓ ਵੀ ਲੀਵਰ ਤੱਕ ਡੈਮੇਜ ਹੋਇਆ ਹੋਇਆ, ਉਸ ਬੰਦੇ ਨੂੰ ਵੀ ਇਸ ਚੀਜ਼ ਦੀ ਵਰਤੋਂ ਕਰਨੀ ਚਾਹੀਦੀ ਆ। ਇਸ ਵਾਸਤੇ ਕੋਈ ਪਰਹੇਜ਼ ਨਹੀਂ, ਕਿਉਂਕਿ ਇਹਦੇ ਵਿੱਚ ਕ੍ਰਿਸਟਲ ਆ ਜਿਹੜੇ ਕਣ ਹੈ, ਉਹ ਬੰਦੇ ਦੇ ਕਿਸੇ ਦੇ ਅੰਦਰ ਨਹੀਂ ਜਾਣੇ। ਕਿਡਨੀ ਦਾ ਜਿਹੜਾ ਪੇਸ਼ੈਂਟ ਆ ਉਹ ਵੀ ਇਹਨੂੰ ਜਿਹੜਾ ਜਿਹੜਾ ਇਹਦਾ ਵਰਤੋਂ ਇਹਦੀ ਕਰ ਸਕਦਾ।
ਡਾਕਟਰ ਸਾਹਿਬ ਬਹੁਤ ਬਹੁਤ ਸ਼ੁਕਰੀਆ, ਬੜਾ ਘੈਂਟ ਮੈਨੂੰ ਲੱਗਦਾ ਕਿ ਨੁਸਖਾ ਹੈਗਾ। ਬਹੁਤ ਲੋਕਾਂ ਨੇ ਤੁਸੀਂ ਦੱਸਿਆ ਕਿ ਤੁਸੀਂ ਆਮ ਰੂਟੀਨ ਦੇ ਵਿੱਚ ਵੀ ਲਗਭਗ ਲਗਭਗ ਜਿਸ ਨੂੰ ਤੁਹਾਨੂੰ ਲੱਗਦਾ ਹੈ ਕਿ ਜ਼ਰੂਰੀ ਹੈਗਾ, ਉਹਨੂੰ ਤੁਸੀਂ ਇਹ ਫਾਰਮੂਲਾ ਦਿੰਦੇ ਜ਼ਰੂਰ।
ਬਿਲਕੁਲ ਜੀ ਬਿਲਕੁਲ, ਅਸੀਂ ਉਹਨਾਂ ਨੂੰ ਹਰ ਨੂੰ ਦੱਸਦੇ ਹਾਂ ਔਰ ਉਹਨਾਂ ਨੂੰ ਫਾਇਦਾ ਵੀ ਹੁੰਦਾ ਜੀ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ। ਦੇਖੋ, ਡਾਕਟਰ ਸਾਹਿਬ ਨੇ ਪਿੱਤਲ ਦੀ ਭਾਂਡੇ ਦੇ ਵਿੱਚ ਜਿਹੜਾ ਇਹ ਇੱਕ ਦੁੱਧ ਲਗਾਇਆ, ਇਹਨਾਂ ਨੇ ਇੱਕ ਥੋੜ੍ਹਾ ਜਿਹਾ ਦੁੱਧ ਪਾਇਆ, ਇੱਕ ਗਲਾਸ ਦੁੱਧ ਪਾਇਆ ਅਸੀਂ ਕਹਿ ਲਈਏ ਕਿ ਜਿਹਦੇ ਵਿੱਚੋਂ, ਔਰ ਉਨਾ ਹੀ ਜਿੰਨਾ ਅਸੀਂ ਦੁੱਧ ਪਾਇਆ ਉਨਾ ਹੀ ਪਾਣੀ ਪਾ ਕੇ ਜਿਹੜਾ ਸੋਨੇ ਦੀ ਇਹ ਚੈਨ ਹੈਗੀ ਹੈ ਜਿਹੜੀ ਦੇਖੋ ਤੁਸੀਂ ਦੁੱਧ ਦੇ ਵਿੱਚ ਪਾਈ ਹੋਈ ਹੈ। ਔਰ ਅਗਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਸੋਨੇ ਦੀ ਚੀਜ਼ ਹੈਗੀ ਹੈ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਤਾਂ ਇੱਕ ਚੇਨ ਹੈਗੀ ਹੈ ਦਿਖਾਉਣ ਵਾਸਤੇ, ਅਗਰ ਮੁੰਦਰੀ ਹੈਗੀ ਹੈ, ਅਗਰ ਸਿੱਕਾ ਹੈਗਾ, ਅਗਰ ਕੋਈ ਵੀ ਤੁਹਾਡੇ ਕੋਲ ਹੋਰ ਕਿਸੇ ਤਰ੍ਹਾਂ ਦੀ ਸੋਨੇ ਦੀ ਖਰੀ ਹੋਣੀ ਚਾਹੀਦੀ ਹੈ, ਮਤਲਬ ਕਿ ਉਸ ਦੇ ਵਿੱਚ ਕੋਈ ਵੀ ਨਿਕਾਸ਼ੀ ਵਾਲਾ ਜਿਹੜਾ ਕੰਮ ਹੈ ਉਹ ਨਹੀਂ ਹੋਣਾ ਚਾਹੀਦਾ। ਔਰ ਇਸ ਨੂੰ ਜੇਕਰ ਰਾਤ ਨੂੰ ਸੌਣ ਤੋਂ ਪਹਿਲਾਂ ਬਿਨਾਂ ਰੋਟੀ ਖਾਧੇ, ਰੋਟੀ ਨਹੀਂ ਖਾਣੀ ਉਸ ਦਿਨ ਜਿਸ ਦਿਨ ਤੁਸੀਂ ਇਹ ਦੁੱਧ ਪੀਣਾ, ਤਾਂ ਇਹਦਾ ਜਿਹੜਾ ਫਾਇਦਾ ਹੈ ਉਹ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਦੁੱਧ ਦਾ ਫਾਇਦਾ ਹੈ ਔਰ ਸੋਨੇ ਦਾ ਫਾਇਦਾ ਹੈ, ਉਹ ਇਸੇ ਤਰੀਕੇ ਨਾਲ ਤੁਹਾਨੂੰ ਸਰੀਰ ਹੈਗਾ ਤੁਹਾਡਾ ਉਹ ਖਰਾ ਸੋਨਾ ਬਣ ਜਾਏਗਾ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਕਾਫੀ ਪਸੰਦ ਆਏਗੀ ਹੋਰਨਾਂ ਵੀਡੀਓ ਦੀ ਤਰ੍ਹਾਂ ਹਮੇਸ਼ਾ ਦੀ ਤਰ੍ਹਾਂ। ਔਰ ਜੇਕਰ ਫਿਰ ਵੀ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਹੈਗੇ ਆ ਡਾਕਟਰ ਜਗਰੂਪ ਸਿੰਘ ਭੰਗੂ ਹੋਰਾਂ ਦੀ ਟੀਮ ਦੇ ਦਿੱਤੇ ਹੋਏ ਨੇ, ਉਸ ਨੰਬਰ ਤੇ ਤੁਸੀਂ ਕੰਸਲਟ ਕਰਕੇ ਆਪਣੀ ਦਿੱਕਤ, ਆਪਣੀ ਪਰੇਸ਼ਾਨੀ ਇਹਨਾਂ ਨਾਲ ਸਾਂਝੀ ਕਰ ਸਕਦੇ ਹੋ। ਔਰ ਇਹ ਟੋਟਕਿਆਂ ਦੇ ਜ਼ਰੀਏ ਇੱਥੇ ਬਹੁਤ ਛੋਟੇ ਛੋਟੇ ਟੋਟਕਿਆਂ ਦੇ ਜ਼ਰੀਏ ਹੀ ਮਰੀਜ਼ਾਂ ਦਾ ਜਿਹੜਾ ਗੰਭੀਰ ਤੋਂ ਗੰਭੀਰ ਬਿਮਾਰੀਆਂ ਦਾ ਵੀ ਹੱਲ ਕਰ ਸਕਦੇ ਨੇ। Kasif Farooqi, Haqeeqat T V Punjabi, Fatehgarh Sahib, ਉੱਚਾ ਪਿੰਡ ਸੰਗੌਲ।